ਗੁਰੂ ਸਾਧ ਸੰਗਤ, ਬਹੁਤ ਹੀ ਵਡਭਾਗੀ ਗੁਰਮੁਖ ਪਿਆਰੇ, ਜੋ ਹਾਜ਼ਰ ਨਾਜ਼ਰ ਪ੍ਰਤੱਖ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਆਪ ਜੀ ਨੇ ਭਾਈ ਸਾਹਿਬ ਤੋਂ ਸਰਵਣ ਕੀਤਾ ਇਤਿਹਾਸ ਸਾਧ ਸੰਗਤ। ਪਿਤਾ ਜੀ ਦਾ ਨਾਮ ਹੈ ਬਾਬਾ ਫੇਰੂਮਲ ਜੀ ਤੇ ਮਾਤਾ ਜੀ ਦਾ ਨਾਮ ਹੈ ਦਇਆ, ਮਾਤਾ ਦਇਆ ਜੀ। ਜ਼ਿਲ੍ਹਾ ਫਿਰੋਜ਼ਪੁਰ ਹੈ, ਮੱਤੇ ਦੀ ਸਰਾਂ, ਸਰਾਏ ਨਾਗਾ ਵੀ ਕਹਿੰਦੇ ਨੇ ਇਹਨੂੰ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸਤਿਗੁਰ ਦੇ ਘਰੋਂ ਮਾਤਾ ਖੀਵੀ ਜੀ, ਜਿਨ੍ਹਾਂ ਦੀ ਲੰਗਰ ਦੀ ਪ੍ਰਥਾ ਦੇ ਵਿੱਚ ਬਹੁਤ ਵਡਿਆਈ ਹੈ, ਆਪਣੇ ਬਹੁਤ ਵਾਰੀ ਸਰਵਣ ਕੀਤੀ। ਦੋ ਪੁੱਤਰ ਸਨ ਸਤਿਗੁਰ ਦੇ, ਦਾਸੂ ਜੀ ਤੇ ਦਾਤੂ ਜੀ, ਤੇ ਦੋ ਹੀ ਬੀਬੀਆਂ ਸਨ। ਇੱਕ ਬੀਬੀ ਦਾ ਨਾਮ ਸੀ ਬੀਬੀ ਅਮਰੋ, ਦੂਸਰੀ ਬੀਬੀ ਦਾ ਨਾਮ ਸੀ ਬੀਬੀ ਅਨੋਖੀ। ਸ਼ੁਰੂ ਤੋਂ ਹੀ ਪਰਿਵਾਰ ਤੋਂ ਭਾਵ ਹੈ ਬਾਬਾ ਫੇਰੂਮਲ ਜੀ ਸਤਿਗੁਰੂ ਦੇ ਪਿਤਾ ਜੀ, ਦੇਵੀ ਦੇ ਦਰਸ਼ਨਾਂ ਵਾਸਤੇ ਜਾਇਆ ਕਰਦੇ ਸਨ ਸਾਧ ਸੰਗਤ। ਪਿਤਾ ਜੀ ਚੜ੍ਹਾਈ ਕਰ ਗਏ, ਉਹੀ ਪਰੰਪਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ੁਰੂ ਰੱਖੀ। ਜਦੋਂ ਸਾਧ ਸੰਗਤ ਦੇਵੀ ਦੇ ਦਰਸ਼ਨਾਂ ਵਾਸਤੇ ਜਦੋਂ ਪਿਤਾ ਜੀ ਨਾਲ ਜਾਂਦੇ ਸੀ, ਉਦੋਂ ਅਵਸਥਾ ਕੋਈ ਹੋਰ ਸੀ, ਪਰ ਜਦੋਂ ਆਪ ਸੰਗਤ ਲੈ ਕੇ ਗਏ ਨੇ, ਉਦੋਂ ਹੁਣ ਅਵਸਥਾ ਕੋਈ ਹੋਰ ਹੈ। ਜਦੋਂ ਵੀ ਯਾਤਰਾ ਤੇ ਜਾਂਦੇ ਨੇ, ਸਾਲ ਵਿੱਚ ਇੱਕ ਦਫਾ ਯਾਤਰਾ, ਅੱਜ ਵਾਲਾ ਹਿਸਾਬ ਨਹੀਂ, ਅੱਜ ਤਾਂ ਆਪਾਂ ਯਾਤਰਾ ਤੇ ਕਿਤੇ ਵੀ ਜਾਣਾ ਹੋਵੇ ਏਦਾਂ ਦੇ ਸਾਧਨ ਹੋ ਗਏ, ਸ਼ਾਮ ਨੂੰ ਵੀ ਆਪਾਂ ਵਾਪਸ ਮੁੜ ਸਕਦੇ ਹਾਂ, ਪਰ ਉਹਨਾਂ ਸਮਿਆਂ ਵਿੱਚ ਏਦਾਂ ਨਹੀਂ ਸੀ ਹੁੰਦਾ ਸਾਧ ਸੰਗਤ, ਬਹੁਤ ਸਮਾਂ ਲੱਗਦਾ ਸੀ। ਇਸ ਕਰਕੇ ਸੰਗਤੀ ਰੂਪ ਦੇ ਵਿੱਚ ਸਾਲ 'ਚ ਇੱਕ ਅੱਧੀ ਵਾਰ ਯਾਤਰਾ ਵਾਸਤੇ ਜਾਂਦੇ ਸਨ। ਯਾਤਰਾ ਤੇ ਜਾਂਦੇ ਨੇ, ਪਰ ਮਨ ਦੇ ਵਿੱਚ ਬੇਚੈਨੀ ਬਹੁਤ ਹੈ, ਹੈਰਾਨ ਹੁੰਦੇ ਨੇ, ਕਾਰਨ ਦਾ ਪਤਾ ਨਹੀਂ ਲੱਗ ਰਿਹਾ। ਇੱਕ ਦਿਨ ਭਾਈ ਜੋਧਾ ਜੀ, ਜਿਹੜਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਹੈ, ਉਹ ਮੋਹਰੇ ਮੋਹਰੇ ਤੁਰਿਆ ਜਾ ਰਿਹਾ, ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਸਹਿਜ ਸੁਭਾਏ ਮਗਰ ਮਗਰ ਜਾ ਰਹੇ ਨੇ। ਉਹ ਬੜੇ ਸੁਚੱਜੇ ਢੰਗ ਨਾਲ ਬਾਣੀ ਇੱਕ ਕਲਾਮ ਪੜ੍ਹ ਰਿਹਾ। ਸਾਧ ਸੰਗਤ, ਕਿੱਦਾਂ ਪੜ੍ਹ ਰਿਹਾ? ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਕਰਤ ਨ ਲਾਗੀ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ। ਨਾਨਕ ਗੁਰੂ ਨ ਚੇਤਵੀ ਮਨ ਆਪਣੇ ਸੁਚੇਤ, ਛੂਟੈ ਤਿਲ ਬੁਹਾਰ ਜਿਉ ਖੇਤੈ ਅੰਦਰ ਸੁਕੀਐ, ਕਹੁ ਨਾਨਕ ਸੋ ਨਾਹ। ਫਲੀਐ ਫੁਲੀਏ ਬੱਪੜੇ ਭੀ ਤਨ ਵਿੱਚ ਪੌੜੀ ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ। ਦੂਈ ਕੁਦਰਤ ਸਾਜੀਐ ਕਰ ਆਸਣ ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰੈ। ਤੂੰ ਜਾਣੋਈ ਸਭ ਸੈ ਦੇ ਲੈ ਸੈ ਜਿੰਦ। ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ, ਜਪੋ ਸਤਨਾਮ ਸ੍ਰੀ। ਮੇਰੇ ਬਜ਼ੁਰਗ ਬੈਠੇ ਨੇ, ਬਜ਼ੁਰਗ ਮਾਤਾਵਾਂ ਬੈਠੀਆਂ ਨੇ। ਪਹਿਲੇ ਸਮਿਆਂ ਦੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਇਦਾਂ ਕੀਤਾ ਜਾਂਦਾ ਸੀ ਸਾਧ ਸੰਗਤ, ਜੋੜੀਆਂ ਦੇ ਰੂਪ 'ਚ। ਸਾਜ਼ਾਂ ਵਾਲੀ ਪਰੰਪਰਾ ਤਾਂ ਬਾਅਦ 'ਚ ਹੈ। ਜਿਹੜੇ ਆਪਾਂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦਰਬਾਰ ਸਾਹਿਬ ਦੀ ਜਿਹੜੀ ਮਰਜ਼ਾਦਾ ਉਹ ਤਾਂ ਸ਼ੁਰੂ ਤੋਂ ਹੀ ਰਾਗ 'ਚ ਹੈ, ਸਾਜ਼ਾਂ ਦੇ ਨਾਲ ਹੈ। ਪਰ ਜਿਹੜੀ ਆਪਾਂ ਪਿੰਡਾਂ ਥਾਵਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਸ਼ੁਰੂ ਸ਼ੁਰੂ 'ਚ ਆਸਾ ਦੀ ਵਾਰ ਲਾਉਂਦੇ ਸੀ ਤਾਂ ਇੱਦਾਂ ਹੀ ਲੱਗਦੀ ਸੀ। ਇੱਕ ਪੰਕਤੀ ਇੱਕ ਜਣੇ ਨੇ ਬੋਲਣੀ, ਦੂਸਰੀ ਪੰਕਤੀ ਦੂਸਰੇ ਨੇ ਬੋਲਣੀ। ਪਰ ਭਾਵਨਾ ਬੜੀ ਸੀ ਸਾਧ ਸੰਗਤ, ਪਿਆਰ ਬੜਾ ਸੀ। ਗੁਰੂ ਅੰਗਦ ਦੇਵ ਮਹਾਰਾਜ ਨੇ ਸੁਣਿਆ, ਬਿਲਕੁਲ ਮਨ ਨੂੰ ਸ਼ਾਂਤੀ ਮਿਲ ਗਈ, ਮਨ ਨੂੰ ਠੰਡ ਪੈ ਗਈ। ਨੇੜੇ ਗਏ ਨੇ ਭਾਈ ਜੋਧੇ ਦੇ, ਕਹਿੰਦੇ ਜੋਧਾ ਜੀ, ਇਹ ਜਿਹੜਾ ਤੁਸੀਂ ਕਲਾਮ ਪੜ੍ਹ ਰਹੇ ਸੀ, ਇਹ ਕਿਹੜਾ ਕਲਾਮ ਹੈ? ਉਹਨਾਂ ਨੇ ਪਤਾ ਕੀ ਆਖਿਆ ਸੀ? ਵੀ ਇਹ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ, ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ। ਅਗਲਾ ਸਵਾਲ ਸਤਿਗੁਰ ਦਾ ਇਹ ਸੀ, ਇਹ ਕਿੱਥੇ ਮਿਲਣਗੇ? ਕਹਿੰਦੇ ਨੇ ਕਰਤਾਰਪੁਰ ਰਹਿੰਦੇ ਨੇ। ਸਾਧ ਸੰਗਤ, ਹੁਣ ਸੰਗਤ ਨੂੰ ਲੈ ਕੇ ਗਏ ਨੇ। ਇੱਕ ਰਾਤ ਕਰਤਾਰਪੁਰ ਪੜਾਅ ਕੀਤਾ, ਠਹਿਰਾਓ ਕੀਤਾ। ਸੰਗਤ ਨੂੰ ਟਿਕਾਣਾ ਦੇ ਕੇ ਸੰਗਤ ਲੰਗਰ ਪਾਣੀ ਪ੍ਰਸ਼ਾਦਾ ਤਿਆਰ ਕਰਨ ਲੱਗੇ ਨੇ ਤੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਘੋੜੇ ਤੇ ਸਵਾਰ ਹੋ ਕੇ ਉਹ ਜਿਹੜਾ ਉਹਨੇ ਜਗ੍ਹਾ ਦੱਸੀ ਸੀ ਭਾਈ ਜੋਧੇ ਨੇ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਵੱਲ ਜਾ ਰਹੇ ਨੇ। ਸਾਧ ਜਦੋਂ ਅਸਥਾਨ ਦੇ ਨੇੜੇ ਪਹੁੰਚੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਜਾਣਤ। ਇਹ ਐ ਨਾ ਸਮਝ ਲੈਣਾ ਕਿ ਖਾਲੀ ਉਚਾਰਨ ਹੀ ਕੀਤਾ ਹੋਇਆ। ਨਹੀਂ ਸਾਧ ਸੰਗਤ, ਆ ਸਤਿਗੁਰ ਦੀ ਹਜ਼ੂਰੀ ਵਿੱਚ ਜਿਹਦੇ ਬੈਠੇ ਆ ਨਾ ਆਪਾਂ, ਹਰ ਇੱਕ ਦੇ ਦਿਲ ਦੀਆਂ ਜਾਣਦਾ ਹੈ, ਪ੍ਰਤੱਖ ਸਰੂਪ ਹੈ ਇਹ, ਪ੍ਰਤੱਖ ਹੈ ਸਾਧ ਸੰਗਤ। ਬੇਸ਼ੱਕ ਅੱਜ ਆਪਾਂ ਆਪਣੀ ਸ਼ਰਧਾ ਘਟਾ ਚੁੱਕੇ ਹਾਂ, ਮਾਫ ਕਰ ਦੇਣਾ ਮੈਨੂੰ, ਆਪਣੀ ਸ਼ਰਧਾ ਅਸੀਂ ਬਸ ਬੜੀ ਹੋਰ ਜਗ੍ਹਾ ਲਾਈ ਬੈਠੇ ਹਾਂ, ਪਰ ਇਹ ਪ੍ਰਤੱਖ ਹੈ। ਜਿਉ ਕਰ ਨਿਰਮਲ ਆਰਸੀ ਜਗ ਦੇਖਣ ਵਾਲਾ। ਆਰਸੀ ਕਹਿੰਦੇ ਨੇ ਸ਼ੀਸ਼ੇ ਨੂੰ। ਸ਼ੀਸ਼ੇ ਦੇ ਮੋਹਰੇ ਤੁਸੀਂ ਜਿਹੋ ਜਿਹਾ ਚਿਹਰਾ ਲੈ ਕੇ ਜਾਓਗੇ, ਸ਼ੀਸ਼ਾ ਉਹੋ ਜਿਹਾ ਹੀ ਦਿਖਾ ਦਿੰਦਾ ਹੈ। ਇਹੀ ਸਰੂਪ ਸਤਿਗੁਰ ਦਾ ਹੈ। ਸਤਿਗੁਰ ਦੇ ਸਾਹਮਣੇ ਤੁਸੀਂ ਕ੍ਰੋਧ ਦਾ ਭਰਿਆ ਹੋਇਆ ਚਿਹਰਾ ਲੈ ਕੇ ਆਓਗੇ ਤਾਂ ਸਤਿਗੁਰੂ ਤੁਹਾਡਾ ਚਿਹਰਾ ਕ੍ਰੋਧ ਵਾਲਾ ਦਿਖਾ ਦੇਣਗੇ। ਤੁਸੀਂ ਵਾਸ਼ਨਾ ਦਾ ਚਿਹਰਾ ਲੈ ਕੇ ਆਓਗੇ ਤੇ ਸਤਿਗੁਰੂ ਤੁਹਾਨੂੰ ਵਾਸ਼ਨਾ ਵਾਲਾ ਚਿਹਰਾ ਦਿਖਾ ਦੇਣਗੇ, ਕਿਉਂਕਿ ਪ੍ਰਤੱਖ ਸਰੂਪ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਹੈ ਸ਼੍ਰੀ ਲਹਿਣਾ ਜੀ। ਅੱਜ ਲਹਿਣਾ ਜੀ ਭਾਵਨਾ ਦੇ ਨਾਲ ਸ਼ਰਧਾ ਕਿਉਂਕਿ ਪਹਿਲੀ ਬਣ ਚੁੱਕੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਕਲਾਮ ਹੈ, ਸਾਧ ਸੰਗਤ, ਪੜ੍ਹਦੇ ਆਪਾਂ ਰੋਜ਼ ਹੈ, ਕਿਤੇ ਇਹਨੂੰ ਵਿਚਾਰੋ। ਪੜ੍ਹਦੇ ਕੀ ਆ? ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦ ਵਾਰ। ਕਹਿੰਦੇ ਨੇ ਸਿੱਧੇ ਅਰਥਾਂ 'ਚ ਅਰਥ ਕਰੀਏ, ਜ਼ਿਆਦਾ ਵਿਆਕਰਨ 'ਚ ਪੈਣ ਦੀ ਲੋੜ ਨਹੀਂ। ਕਹਿੰਦੇ ਨੇ ਆਪਣੇ ਗੁਰੂ ਤੋਂ ਬਲਿਹਾਰ ਜਾਓ ਔਰ ਜਦੋਂ ਵੀ ਦਿਨ 'ਚ ਟਾਈਮ ਮਿਲੇ, ਇਹ ਨਹੀਂ ਕਿ ਸਵੇਰੇ ਹੀ ਪੜ੍ਹਨਾ ਹੈ, ਸ਼ਾਮ ਨੂੰ ਨਾ, ਦਿਉਹਾਰੀ ਸਦ ਵਾਰ। ਸਦ ਵਾਰ ਦਾ ਮਤਲਬ ਹੈ ਜਦੋਂ ਕੰਮ ਕਾਜ ਤੋਂ ਫੁਰਸਤ ਮਿਲੇ ਉਦੋਂ ਹੀ ਸ਼ੁਰੂ ਹੋ ਜਾਣਾ। ਕਰਨਾ ਕੀ ਹੈ? ਵਾਹਿਗੁਰੂ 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 ਵਾਹਿਗੁਰੂ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦ ਵਾਰ। ਜਦੋਂ ਤੇਰਾ ਸੁਭਾਅ ਬਣ ਗਿਆ, ਇਹ ਪਰਪੱਕ ਹੋ ਗਿਆ ਤਾਂ ਹੋਵੇਗਾ ਕੀ? ਸਤਿਗੁਰ ਕਹਿੰਦੇ, ਜਿਨ ਮਾਨਸ ਕੋ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੈਨੂੰ ਮਨੁੱਖ ਤੋਂ ਦੇਵਤਾ ਬਣਾਉਣ ਲੱਗਿਆਂ ਇੱਕ ਸੈਕਿੰਡ ਲੱਗਣਾ ਹੈ। ਸਮਝੋ ਸਾਧ ਸੰਗਤ, ਆਪਾਂ ਤਾਂ ਉਹਨਾਂ ਦੇਵਤਿਆਂ ਨੂੰ ਮੰਨਦੇ ਆ ਨਾ ਜਿਹੜੇ ਆਪਾਂ ਨੂੰ ਦਿਖਾਏ ਗਏ ਨੇ, ਪਰ ਸਤਿਗੁਰ ਕਹਿੰਦੇ ਨੇ ਜਿੰਨੇ ਸਰੀਰ ਬੈਠੇ ਹੋ ਤੁਸੀਂ ਦੇਵਤੇ ਹੋ। ਆ ਮੇਰੀਆਂ ਭੈਣਾਂ ਬੈਠੀਆਂ ਨੇ, ਇਹ ਦੇਵੀਆਂ ਨੇ, ਪਰ ਕਦੋਂ, ਇਹ ਗੱਲ ਯਾਦ ਰੱਖਣਾ, ਕਦੋਂ ਆਪਾਂ ਦੇਵਤੇ ਆ, ਕਦੋਂ ਆਪਾਂ ਦੇਵੀਆਂ? ਜਦੋਂ ਆਪਣਾ ਮਨ ਸਤਿਗੁਰ ਦੇ ਸਿਮਰਨ ਦੇ ਅਭਿਆਸ ਕਰਕੇ, ਬਾਣੀ ਦੇ ਜਾਪ ਕਰਕੇ, ਨਿਤਨੇਮ ਦੇ ਜਾਪ ਕਰਕੇ, ਸੁਖਮਨੀ ਸਾਹਿਬ ਦੇ ਜਾਪ ਕਰਕੇ ਜਦੋਂ ਆਪਣਾ ਮਨ ਫੁਰਨਿਆਂ ਤੋਂ ਰਹਿਤ ਹੋ ਗਿਆ, ਉਦੋਂ ਸਤਿਗੁਰ ਨੇ ਆਖਿਆ ਜਿਨ ਮਾਨਸ ਤੋਂ ਦੇਵਤੇ ਕੀਏ। ਆਪਣੇ ਤਾਂ ਫੁਰਨੇ ਨਹੀਂ ਖਤਮ ਹੁੰਦੇ ਸਾਧ ਸੰਗਤ, ਹੁੰਦੇ ਆ। ਬਹੁਤੇ ਵੀਰ ਬੈਠੇ ਹੋਣਗੇ, ਮਾਫ ਕਰਨਾ ਕੋਈ ਆਲੋਚਨਾ 'ਚ ਨਾ ਲੈ ਕੇ ਜਾਇਓ। ਕਈ ਵਾਰੀ ਤਾਂ ਆਪਾਂ ਘੜੀ ਵੀ ਦੇਖੀ ਜਾਂਦੇ ਹਾਂ। ਇਹ ਫੁਰਨਾ ਹੈ, ਇਹ ਕਾਲ ਖੇਡ ਖੇਡਦਾ, ਸਤਿਗੁਰ ਦੀ ਹਜ਼ੂਰੀ ਵਿੱਚ ਵੀ ਖੇਡਦਾ। ਸਾਧ ਸੰਗਤ ਚੰਗਾ ਭਲਾ ਟਿਕ ਕੇ ਬੈਠਾ ਹੋਏਗਾ, ਜਦੋਂ ਮਨ ਵਿੱਚ ਇਕਾਗਰਤਾ ਬਣਨ ਲੱਗਦੀ ਹੈ, ਸਰੀਰ ਦੇ ਕਿਸੇ ਅੰਗ ਤੇ ਖਾਰਸ਼ ਸ਼ੁਰੂ ਹੋ ਜਾਏਗੀ। ਕਦੇ ਦੇਖਣਾ ਨੋਟ ਕਰਕੇ। ਇਹਦਾ ਮਤਲਬ ਇਹ ਹੈ ਸਤਿਗੁਰ ਦੀ ਹਜ਼ੂਰੀ ਚ ਆ ਗਏ, ਹੁਣ ਕਾਲ ਨੇ ਤੈਨੂੰ ਜੁੜਨ ਨਹੀਂ ਦੇਣਾ। ਚੰਗਾ ਭਲਾ ਬੈਠਾ, ਅਚਨਚੇਤ ਖਾਰਸ਼ ਸ਼ੁਰੂ ਹੋ ਗਈ, ਅਚਨਚੇਤ ਪਿਆਸ ਲੱਗ ਜਾਏਗੀ। ਘੰਟਾ ਡੇਢ ਘੰਟੇ ਦਾ ਸਮਾਂ ਹੈ, ਜੇ ਆਪਾਂ ਇੱਕ ਘੰਟਾ ਪਾਣੀ ਨਹੀਂ ਵੀ ਪੀਵਾਂਗੇ ਤਾਂ ਕੁਛ ਘਟਦਾ ਤਾਂ ਨਹੀਂ, ਪਰ ਨਹੀਂ, ਕਿਉਂਕਿ ਜਦੋਂ ਇਹ ਜੁੜਿਆ ਉਦੋਂ ਇਹਨੇ, ਇਹ ਸਤਿਗੁਰ ਦੀ ਡਿਊਟੀ ਨਹੀਂ। ਸੁਣੋ, ਸਤਿਗੁਰ ਦੇ ਕਾਲ ਹੁਕਮ ਚ ਹੈ। ਕਾਲ ਕਹਿੰਦੇ ਨੇ ਸਮੇਂ ਨੂੰ, ਕਾਲ ਸਤਿਗੁਰ ਦੇ ਹੁਕਮ ਹੈ, ਕੌਤਕ ਕਾਲ ਇਹ ਹੁਕਮ ਬਿਠਾਇਆ। ਉਹਦੀ ਡਿਊਟੀ ਕੀ ਹੈ? ਉਹਨੇ ਆਪਾਂ ਨੂੰ ਡਿਸਟਰਬ ਕਰਨਾ ਹੈ, ਪਰੇਸ਼ਾਨ ਕਰਨਾ ਵੀ ਇਹ ਜੁੜ ਨਾ ਜਾਣ। ਨਹੀਂ ਤਾਂ ਸਤਿਗੁਰ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਪਤਾ ਕੀ ਹੈ? ਇੱਕ ਚਿੱਤ ਜਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਸਿਰਫ ਇੱਕ ਛਿਨ, ਇਹਨੂੰ ਘੰਟਿਆਂ ਬੱਧੀ ਨਹੀਂ ਚਾਹੀਦਾ ਆਪਾਂ ਨੂੰ ਸਾਧ ਸੰਗਤ। ਐ ਨਾ ਸੋਚ ਲੈਣਾ ਵੀ ਘੰਟਿਆਂ ਬੱਧੀ ਸਿਮਰਨ ਕਰਾਂਗੇ ਤਾਂ ਮਿਲਾਪ ਹੋਏਗਾ, ਨਹੀਂ। ਸਿਰਫ ਇੱਕ ਛਿਨ, ਇੱਕ ਛਿਨ ਕਹਿੰਦੇ ਨੇ ਅੱਖ ਦੇ ਖੁੱਲਣ ਤੇ ਬੰਦ ਹੋਣ ਨੂੰ। ਹੁਣ ਤੁਸੀਂ ਹਿਸਾਬ ਲਾਈਏ ਆਪਾਂ ਸਾਰੇ ਜਣੇ, ਇਹ ਆਪਾਂ ਨੇ ਇੰਨਾ ਚਿਰ ਵੀ ਇਕਾਗਰਤਾ ਨਹੀਂ ਬਣੀ। ਇਹਦਾ ਮਤਲਬ ਤਾਂ ਇਹੀ ਹੈ, ਇੱਕ ਛਿਨ ਵੀ ਆਪਣੀ ਇਕਾਗਰਤਾ ਬਣੀ ਨਹੀਂ। ਤੇ ਜੇ ਇਕਾਗਰਤਾ ਨਹੀਂ ਬਣੀ ਨਾ ਸਾਧ ਸੰਗਤ, ਫਿਰ ਸਤਿਗੁਰ ਕਹਿੰਦੇ ਨੇ ਹਰ ਕਾ ਸਿਮਰਨ ਛਾੜ ਕੇ ਬਹੁ ਕਰਮ ਕਮਾਵੈ ਹੋਰ, ਨਾਨਕ ਜਮਪੁਰ ਬੱਧੇ ਮਾਰੀਐ ਜਿਉ ਸੰਨੀ ਉੱਪਰ ਚੋਰ।
ਕਿਤੇ ਚੋਰ ਸੰਨ੍ਹ ਲਾਉਂਦਾ, ਚੋਰੀ ਕਰਦਾ ਫੜਿਆ ਜਾਵੇ ਨਾ, ਜਿਹੜੀ ਉਦੋਂ ਉਸ ਚੋਰ ਨੂੰ ਕੁੱਟ ਪੈਂਦੀ ਹੈ, ਇਹ ਕੁੱਟ ਇੱਕ ਦਿਨ ਆਪਾਂ ਨੂੰ ਵੀ ਪੈਣੀ ਹੈ, ਇਹ ਪੈਣੀ ਹੈ। ਇਹ ਸਤਿਗੁਰ ਦਾ ਬਚਨ ਹੈ, ਕਿਸੇ ਦੁਨਿਆਵੀ ਬੰਦੇ ਦੀ ਉਚਾਰੀ ਹੋਈ ਬਾਣੀ ਨਹੀਂ। ਆਓ ਸਾਧ ਸੰਗਤ, ਸ਼੍ਰੀ ਲਹਿਣਾ ਜੀ ਘੋੜੇ ਤੇ ਸਵਾਰ ਹੋ ਕੇ, ਕਿਉਂਕਿ ਉਸ ਬਾਣੀ ਦੇ ਬਚਨਾਂ ਨੇ ਖਿੱਚ ਪਾ ਦਿੱਤੀ ਹੈ, ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਦੇ ਸਥਾਨ ਵੱਲ ਜਾਂਦੇ ਨੇ ਤੇ ਸਤਿਗੁਰ ਦਿਲਾਂ ਦੀਆਂ ਜਾਣਨ ਵਾਲੇ ਸਾਹਮਣੇ ਆ ਕੇ ਖੜੇ ਨੇ। ਜਦੋਂ ਸਾਹਮਣੇ ਆ ਕੇ ਖੜੇ ਨੇ ਤਾਂ ਲਹਿਣਾ ਜੀ ਕਹਿੰਦੇ ਨੇ, ਉਹ ਗੁਰਮੁਖਾ, ਇਹ ਸਾਡੀ ਭਾਸ਼ਾ ਹੈ, ਜੇ ਆਪਾਂ ਕਿਸੇ ਦਾ ਨਾਮ ਨਾ ਜਾਣਦੇ ਹੋਈਏ ਨਾ, ਜੇ ਤਾਂ ਨਾਮ ਜਾਣਦੇ ਆ ਫਿਰ ਤਾਂ ਨਾਮ ਲੈ ਕੇ ਆਵਾਜ਼ ਮਾਰ ਲਈਦਾ, ਪਰ ਜੇ ਨਾਮ ਨਹੀਂ ਜਾਣਦੇ ਫਿਰ ਕਹਿੰਦੇ, ਉਹ ਗੁਰਮੁਖਾ ਗੱਲ ਸੁਣੀ ਭਾਈ ਇੱਕ। ਕਹਿੰਦੇ ਗੁਰਮੁਖਾ ਇੱਕ ਬੇਨਤੀ ਕਰਨੀ ਸੀ। ਸਤਿਗੁਰ ਕਹਿੰਦੇ ਦੱਸੋ। ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਮਿਲਣਾ। ਕੀ ਕਹਿੰਦੇ? ਗੁਰੂ ਨਾਨਕ ਸਾਹਿਬ ਨੂੰ। ਹੁਣ ਦੇਖੋ, ਸਤਿਗੁਰ ਨੇ ਇਹ ਨਹੀਂ ਕਿਹਾ ਵੀ ਮੈਂ ਹੀ ਗੁਰੂ ਨਾਨਕ, ਆ ਜਾ ਮਿਲ ਲੈ, ਨਹੀਂ ਕਿਹਾ। ਸਤਿਗੁਰ ਕਹਿੰਦੇ ਆ ਜਾ ਮਿਲਾ ਦਿੰਨੇ ਆ। ਸ਼੍ਰੀ ਲਹਿਣਾ ਜੀ ਘੋੜੇ ਤੇ ਸਵਾਰ ਨੇ, ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਪੈਦਲ ਨੇ, ਲਗਾਮ ਘੋੜੇ ਦੀ ਫੜੀ ਹੋਈ ਹੈ। ਜਦੋਂ ਸਥਾਨ ਦੇ ਨੇੜੇ ਪਹੁੰਚੇ, ਇਸ਼ਾਰਾ ਕੀਤਾ, ਗੁਰਮੁਖਾ ਘੋੜਾ ਉਹ ਜਗ੍ਹਾ ਤੇ ਬੰਨ੍ਹਿਆ, ਉਹ ਫਲਾਨੀ ਜਗ੍ਹਾ ਤੇ ਤੈਨੂੰ ਸਤਿਗੁਰੂ ਮਿਲਣਗੇ, ਜਿਨ੍ਹਾਂ ਨੂੰ ਤੂੰ ਮਿਲਣ ਆਇਆ ਉਹ ਫਲਾਨੀ ਜਗ੍ਹਾ ਤੇ ਮਿਲਣਗੇ, ਘੋੜਾ ਉਸ ਜਗ੍ਹਾ ਤੇ ਬੰਨ੍ਹਿਆ। ਇੰਨੇ ਨੂੰ ਜਿੰਨਾ ਚਿਰ ਸ੍ਰੀ ਲਹਿਣਾ ਜੀ ਨੇ ਘੋੜਾ ਬੰਨ੍ਹਿਆ, ਸਤਿਗੁਰ ਨੇ, ਆਪਾਂ ਪਿੰਡਾਂ ਵਾਲੇ ਕਹਿੰਦੇ ਪੰਜ ਇਸ਼ਨਾਨਾ, ਸਤਿਗੁਰ ਨੇ ਪੰਜ ਇਸ਼ਨਾਨਾ ਹੱਥ ਸੁੱਚੇ ਕੀਤੇ ਨੇ, ਉਸ ਜਾ ਕੇ ਸਥਾਨ ਤੇ ਬਹਿ ਗਏ। ਜਦੋਂ ਸ੍ਰੀ ਲਹਿਣਾ ਜੀ ਆਏ ਨੇ, ਆ ਕੇ ਨਮਸਕਾਰ ਕੀਤੀ ਸਤਿਗੁਰ ਦੇ ਚਰਨਾਂ ਤੇ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ।
ਬੋਲੇ ਸੋ ਨਿਹਾਲ।
ਹੈਰਾਨ ਹੋ ਗਏ ਵੀ ਐਨੀ ਨਿਮਰਤਾ, ਮਾਫੀਆਂ ਮੰਗਦੇ ਨੇ ਵੀ ਗੁਰਮੁਖੋ ਮੇਰੇ ਤੋਂ ਤਾਂ ਗਲਤ ਭੁੱਲ ਬੜੀ ਵੱਡੀ ਹੋ ਗਈ, ਮੇਰੇ ਤੋਂ ਤਾਂ ਐਡੀ ਵੱਡੀ ਗਲਤੀ ਹੋ ਗਈ। ਕਹਿੰਦੇ ਹੋਇਆ ਕੀ ਹੈ? ਕਹਿੰਦੇ ਮੈਂ ਘੋੜੇ ਤੇ ਚੜ੍ਹ ਕੇ ਆ ਰਿਹਾ, ਮੈਂ ਸੇਵਕ ਬਣ ਕੇ ਆਇਆ, ਮੈਂ ਘੋੜੇ ਤੇ ਚੜ੍ਹਿਆ ਹੋਇਆ, ਆਪ ਜੀ ਪੈਦਲ, ਇਸ ਤੋਂ ਵੱਡੀ ਭੁੱਲ ਹੋ ਨਹੀਂ ਸਕਦੀ। ਸਤਿਗੁਰ ਕਹਿੰਦੇ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਹੈ ਲਹਿਣਾ। ਸਤਿਗੁਰ ਕਹਿੰਦੇ ਫਿਰ ਮਾਫੀਆਂ ਕਿਉਂ ਮੰਗ ਰਿਹਾ? ਫਿਰ ਤਾਂ ਗੱਲ ਠੀਕ ਹੀ ਹੈ, ਤੂੰ ਲੈਣਾ ਤੇ ਅਸੀਂ ਦੇਣਾ। ਦੇਖੋ ਸਾਧ ਸੰਗਤ, ਇਹ ਹੈ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਭਾਈ ਜਿਹੜੇ ਲੈਣੇਦਾਰ ਹੁੰਦੇ ਨੇ ਉਹ ਇੱਦਾਂ ਹੀ ਘੋੜਿਆਂ ਤੇ ਚੜ੍ਹ ਕੇ ਆਉਂਦੇ ਨੇ, ਤੇ ਜਿਹਨੇ ਕੋਈ ਦੇਣਦਾਰੀ ਹੈ ਉਹ ਤਾਂ ਹੱਥ ਜੋੜ ਕੇ ਹੀ ਖੜੇਗਾ ਵੀ ਗੁਰਮੁਖਾ ਕੋਈ ਨਹੀਂ, ਆ ਜਾ, ਜੀ ਆਇਆਂ ਨੂੰ। ਬੜੇ ਹੈਰਾਨ ਹੋਏ, ਵਾਪਸ ਆ ਗਏ। ਕੁਛ ਸਮਾਂ ਬੈਠਣ ਤੋਂ ਬਾਅਦ ਆਪਣੀ ਸੰਗਤ ਨੂੰ ਆ ਕੇ ਕਹਿੰਦੇ ਨੇ ਵੀ ਗੁਰਮੁਖੋ ਹੱਥ ਜੋੜ ਕੇ ਬੇਨਤੀ ਹੈ, ਮੈਂ ਤੁਹਾਡੇ ਨਾਲ ਬਹੁਤ ਦੇਰ ਯਾਤਰਾ ਤੇ ਗਿਆ, ਦੇਵੀ ਯਾਤਰਾ ਤੇ, ਤੀਰਥ ਸਥਾਨਾਂ ਤੇ ਬੜਾ ਗਿਆ ਮੈਂ ਤੁਹਾਡੇ ਨਾਲ, ਪਰ ਅੱਜ ਤੋਂ ਬਾਅਦ ਮੈਨੂੰ ਟਿਕਾਣਾ ਮਿਲ ਗਿਆ, ਹੁਣ ਮੈਂ ਯਾਤਰਾ ਤੇ ਨਹੀਂ ਜਾ ਸਕਦਾ। ਤੁਸੀਂ ਚਾਹੇ ਯਾਤਰਾ ਤੇ ਚਲੇ ਜਾਓ, ਚਾਹੇ ਵਾਪਸ ਚਲੇ ਜਾਓ, ਪਰ ਮੈਨੂੰ ਜਿਹੜੀ ਜਗ੍ਹਾ ਮਿਲਣੀ ਸੀ ਮਿਲ ਚੁੱਕੀ ਹੈ। ਫਿਰ ਨਹੀਂ ਗਏ ਸਾਧ ਸੰਗਤ, ਕਰਤਾਰਪੁਰ ਹੀ ਰਹੇ। ਜਦੋਂ ਕਾਫੀ ਸਮਾਂ ਕਰਤਾਰਪੁਰ ਰਹੇ, ਸੰਗ ਵਾਪਸ ਪਿੰਡ ਗਿਆ। ਉਹਨਾਂ ਨੇ ਮਾਤਾ ਖੀਵੀ ਜੀ ਨੂੰ ਦੱਸਿਆ। ਉਹਨਾਂ ਨੇ ਪੁੱਛਿਆ ਵੀ ਲਹਿਣਾ ਜੀ ਕਿੱਥੇ ਰਹਿ ਗਏ? ਕਹਿੰਦੇ ਜੀ ਉਹ ਤਾਂ ਕਰਤਾਰਪੁਰ ਰੁਕ ਗਏ ਸੀ, ਸੰਗਤ ਤਾਂ ਅਸੀਂ ਲੈ ਕੇ ਗਏ ਹਾਂ। ਮਾਤਾ ਨੂੰ ਫਿਕਰ ਲੱਗ ਗਿਆ।